আগী হোৱা হতিয়া আগী হ ਗੁਰਦਾਬ ਜੀ ਜੀਰ ਆ ਵੀ ਅੱਧਾ ਆ ਬੁਧੀ ਸਤ ਜਿੰਦਾਬਾਦ ਜੀ ਦੇ ਬੀ ਸਰਕਾਰ ਜਿੰਦਾਬਾਦ ਜੀ ਦੇ ਬੀ ਸਰਕਾਰ ਜਿੰਦਾਬਾਦ ਗੁਰਦੀ ਸਰਕਾਰ ਜਿੰਦਾਬਾਦ ਜੀ ਦੇ ਸਰਕਾਰ ਇਹ ਰਾਜ ਬਣੇ ਜੀ ਕਿ ਆਪਾਂ ਸਾਰੇ ਜਾਣਦੇ ਹੈ ਕਿ ਕੇਂਦਰ ਵਿੱਚ ਜਿਹੜੀ ਜੀ ਦੇ ਸਰਕਾਰ ਨੂੰ ਬਣੇ ਨੂੰ ਮਾਹੌਲ ਬੱਸ ਆ ਗਿਆ ਹੈ ਜਦੋਂ ਕੰਪਲੈਕਸ ਰਖਾਲ ਹੋ ਗਏ ਨੇ ਇਹਦੇ ਵਿੱਚ ਜਿਹੜਾ ਹੈਗਾ ਅੱਜ ਸਾਡਾ ਦੇਸ਼ ਉਸ ਕੰਡੇ ਤੇ ਆ ਗਿਆ ਹੈਗਾ ਹਰ ਪਾਸੇ ਜਿਹੜਾ ਅਲੱਗ-ਜੱਗ ਦਾ ਮਾਹੌਲ ਹੋਇਆ ਹੈਗਾ ਹਰ ਪਾਸੇ ਲੁੱਟ ਕਿਸੁੱਟ ਹੈਗੀ ਹੈ ਹਰ ਪਾਸੇ ਜਿਹੜੀ ਆਪਾਂ ਦੇਖੀ ਬੇਈਮਾਨੀ ਵਧ ਗਈ ਹੈ ਜੀਾ ਕ੍ਰਿਸ਼ਟਾਚਾਰ ਵਧ ਗਿਆ ਹੈਗਾ ਔਰ ਬੇਸ਼ੱਕ ਜੇ ਦੇਖੀ ਤਾਂ ਤਰੱਕੀ ਦੇ ਵਿਕਾਸ ਤੇ ਜੋ ਕਿ ਮੋਦੀ ਸਾਹਿਬੇ ਕਹਿੰਦੇ ਸੀਗੇ ਕਿ ਬੀਜੇਪੀ ਦੇ ਵਿੱਚ ਬਹੁਤ ਵਿਕਾਸ ਹੋਇਆ ਜਾਂ ਗੁਜਰਾਤ ਮਾਡਲ ਸੀਗਾ ਸਾਰੇ ਦੇਸ਼ ਵਿੱਚ ਖੇਲ ਹੋ ਗਿਆ ਹੈਗਾ ਕਿਉਂਕਿ ਅਪਾ ਦੇਖੀਏ ਤਾਂ ਅੱਜ ਜਿਹੜਾ ਹੈਗਾ ਜਗਾ ਜਗਾ ਤੇ ਜਿਹੜਾ ਹੈਗਾ ਜਿੱਥੇ ਜਿਹੜਾ ਭ੍ਰਿਸ਼ਟਾਚਾਰ ਕਰਨ ਜਿਹੜਾ ਹੈਗਾ ਬੇਸ਼ਕਤੀ ਕੋ ਕੋਲ ਹੈਗਾ ਬੇਸ਼ਕਤੀ ਸਰਕਾਰੀ ਬਿਲਡਿੰਗ ਹੈਗੀ ਆ ਬੇਸ਼ਕਤੀ ਬਹੁਤ ਹੈਗੇ ਨੇ ਉਹ ਸਾਰੇ ਜਿਹੜੇ ਗਿਰ ਗਏ ਹੈਗੇ ਨੇ ਇਸ ਤੋਂ ਪੰਜਾਬ ਦਾ ਜਿਹੜਾ ਬੋਧੀ ਦਾ ਜਿਹੜਾ ਮਾਡਲ ਸੀਗਾ ਜਿਹੜਾ Gujarat ਵਿਕਾਸ ਜਿਹੜਾ ਮਾਡਲ ਉਹ ਫੇਲ ਹੋ ਗਿਆ ਹੈਗਾ ਅਨ ਅੱਜ ਦੇਖੀਏ ਤਾਂ 2 ਮਹੀਨੇ ਦੇ ਵਿੱਚ BJP ਜੋ ਹਾਲਾਤ ਹੋ ਗਈ ਹੈਗੀ ਆ ਤਾਂ BJP ਜਿਹੜੀ ਹੈਗੀ ਆ ਉਹ ਇੰਟਰਨੈਸ਼ਨਲ ਲੈਵਲ ਤੇ ਵੀ আর ਨੈਸ਼ਨਲ ਲੈਵਲ ਤੇ ਬੀਜੇਪੀ ਦਾ ਜਿਹੜਾ ਪਤਨ ਸ਼ੁਰੂ ਹੋ ਗਿਆ ਚਾਰ ਸਟੇਟਾਂ ਦੇ ਵਿੱਚ ਜਿਹੜੀਆਂ ਇਲੈਕਸ਼ਨ ਹੋਣ ਜਾ ਰਹੀਆਂ ਉਹਦੇ ਵਿੱਚ ਸਾਰਿਆਂ ਦੇ ਸਾਹਮਣੇ ਆ ਜਾਣਾ ਹੈਗਾ ਅੱਜ ਹਰਿਆਣਾ ਦੀ ਗੱਲ ਕਰੀਏ ਚੱਪੂ ਐਨਡੀ ਵਿੱਚ ਗੱਲ ਕਰੀਏ ਤੇ ਜਿਹੜਾ ਹੈਗਾ ਕੇਂਦਰ ਸਰਕਾਰ ਜਾਂ ਬੀਜੇਪੀ ਸਰਕਾਰ ਜਿਹੜੀ ਹੈਗੀ ਆ ਜਾਂ ਪ੍ਰਧਾਨ ਮੰਤਰੀ ਹੈਗੇ ਹਨ મોદી ਸਾਹਿਬ ਜਾਂ ਅਮੇਸ਼ਾ ਜੀ ਹੋਮਨਿਸਟਰ ਹੈਗੇ ਨੇ ਅਜੋਨਾ ਦਾ ਇਹ ਹੌਸਲਾ ਨਹੀਂ ਪੈਂਦਾ ਹੈਗਾ ਕਿ ਉਹ ਉਸ ਸਿਸਟਮ ਵਿਚ ਜਾ ਕੇ ਕੰਮ ਨਹੀਂ ਕਰ ਸਕਿਆ ਕਿਉਂਕਿ ਇਹਦਾ ਮਾੜਾ ਹੈ ਇਸ ਕਰਕੇ ਕਿ ਇਹਨਾਂ ਨੇ ਦਸਾਂ ਸਾਲਾਂ ਦੇ ਵਿੱਚ ਜਿਹੜਾ ਹੈਗਾ ਸਾਰੇ ਦੇਸ਼ ਨੂੰ ਲੁੱਟਿਆ ਹੈਗਾ ਔਰ 3D CBI ਦਾ ਜਿਹੜਾ ਇਸਤੇਮਾਲ ਕਰਕੇ ਜਿਹੜਾ ਹੈਗਾ ਇਹਨਾਂ ਨੇ ਆਪੀਸ ਨੂੰ ਜਿਹੜਾ ਆਵਾਜ਼ ਦੇਵਾ ਦੀ ਕੋਸ਼ਿਸ਼ ਕੀਤੀ ਹੈ ਅੱਜ ਦੇ ਸਮੇਂ ਜਿਹੜੀ ਹੁਣ ਪ੍ਰੈਜ਼ੈਂਟ ਜਿਹੜਾ ਆਏਗਾ ਪਾਰਲੀਮੈਂਟ ਹੈਗੀ ਉਹਦੇ ਵਿੱਚ ਇਹਨਾਂ ਨੇ ਰੰਗਨਾ ਜਿਹੜੀ ਆਪਣੇ ਹੀਰੋਇਨ ਹੈਗੀ ਆ ਤੇ ਦੂਸਰੇ ਜਿਹੜੇ ਹੈਗੇ ਨੇ ਆਪਣੇ ਪਿੱਤੂ ਸਾਹਿਬ ਹੈਗਾ ਜਿਨ੍ਹਾਂ ਨੂੰ ਮਿਨਿਸਟਰੀ ਦਿੱਤੀ ਹੈ ਕਾਂਗਰਸ ਛੱਡ ਕੇ ਜਿਹੜੇ ਗਏ ਨੇ ਉਹਨਾਂ ਨੂੰ ਮਿਨਿਸਟਰੀ ਨਾਲ ਨਵਾਜਿਆ ਗਿਆ ਹੈਗਾ ਤਾਂ ਉਹ ਦੋਨੇ ਜਿਹੜਾ ਹੈਗਾ ਰਾਹੁਲ ਗਾਂਧੀ ਜੀ ਦੇ ਪ੍ਰਤੀ ਜਿਹੜਾ ਵੱਡੇ ਪ੍ਰਚਾਰ ਕਰ ਰਹੇ ਨੇ ਪਰ ਉਹਨਾਂ ਨੂੰ ਅਤਵਾਦੀ ਦੱਸਦੇ ਹੈ ਕਹਿੰਦੇ। ਉਹ ਸਾਰੇ ਜਾਣਦੇ ਹੈਗੇ ਕਿ ਸਾਡੇ ਦੇਸ਼ ਦੀ 70 ਘੰਟੇ ਦੀ 70 ਜਿਹੜਾ ਹੈਗਾ ਉਹ ਕੱਲਾ ਜਿਹੜਾ ਹੈਗਾ ਗਾਂਧੀ ਪਰਿਵਾਰ ਹੈਗਾ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਹੈਗੀਆਂ। ਇਹ ਭਾਜਪਾ ਤੋਂ ਦਾਤਵੇ ਕੋਈ ਬੰਦਾ ਕਿਸ ਨੇ ਕੁਰਬਾਨੀ ਦਿੱਤੀ ਹੈਗੀ ਇਤਿਹਾਸ 'ਚ ਜਿਹੜਾ ਹੈਗਾ ਉਹਨਾਂ ਨੂੰ ਅਤਵਾਦੀ ਦੱਸਦੇ ਨੇ ਤੁਸੀਂ ਕਰਕੇ ਅੱਜ ਦਾ ਜਿਹੜਾ ਇਹ ਕਲਫੁਕੇ ਆ ਗਿਆ ਮੋਦੀ ਸਾਹਿਬ ਦਾ ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਇਹ ਜਿਹੜੇ ਜੰਗਲੀ ਹੈਗੀ ਆ ਇਹ ਅਜਾਨੀ ਆਰਮੀ ਦੇ ਗਰੁੱਪ ਰਾਹੀਂ ਜਿਹੜਾ ਹੈਗਾ ਜਿਸ ਨੂੰ ਲੱਤਣਾ ਚਾਹੀਦੀ ਹੈ ਕਿ ਇਸ ਕਰਕੇ ਸਾਨੂੰ ਸਾਰਿਆਂ ਨੂੰ ਲਾਮਬਦ ਹੋਣਾ ਚਾਹੀਦਾ ਹੈ ਚਾਰੇ ਜਿਹੜੇ ਇਲੈਕਸ਼ਨ ਸਟੇਟ ਵਿੱਚ ਚੱਲ ਜਾਰੀ ਹੈ ਉਹਨਾਂ ਵਿੱਚ ਅਸ਼ਿਕਾਪਾ ਸਰ ਜਾਨਦੇਗਾ ਕਿ ਬਹੁਤ ਟਕਰਾਸ਼ਵਾਦ ਜਿਲਦਾ ਆਏਗਾ ਮੈਂ ਉਮੀਦ ਕਰਦਾ ਹਾਂ ਕਿ ਕੌਣ ਵਾਲੇ ਸਮੇਂ ਵਿੱਚ ਜਿਹੜੇ ਲੋਕ ਲਾਮਬਦ ਹੋ ਕੇ ਇਹਨਾਂ ਦੇ ਜਿਹੜਾ ਹੈਗਾ ਇਹਨਾਂ ਨੂੰ ਤਫਾ ਲੌਂਗੇ ਔਰ ਵਾਲੇ ਸੂਬੇ ਵਿੱਚ ਜਿਹੜਾ ਹੈਗਾ ਦੇਸ਼ ਵਿੱਚ ਜਿਹੜਾ ਹੈਗਾ ਕੀ ਕਰ ਅੱਜ ਬੀਜੇਪੀ ਤੋਂ ਵਕਤ ਹੋ ਜਾਂਦੇ ਹੈਗੇ ਔਰ ਔਰ ਵਾਲੇ ਸੂਬੇ ਵਿੱਚ ਵੀ ਇਸੇ ਲਈ ਡਰਨ ਕਰ ਰਹਾ ਹੈ ਕਿ ਬੀਜੇਪੀ ਮੁਖਤ ਜਿਹੜਾ ਹੈਗਾ ਭਾਰਤ ਦੇ ਸੁਰਾਣਾ ਹੈਗਾ ਤਾਂ ਜੋ ਔਰ ਵਾਲੇ ਸੂਬੇ ਵਿੱਚ ਅਸੀਂ ਦੇਸ਼ ਉਹ ਪੁਰਾਣੀ ਬਲੰਦੀਆਂ ਤੇ ਲੈ ਕੇ ਜਾ ਸਕੇ ਜੋ ਪੁਰਾਣੇ ਸੂਬਾ ਸਾਡਾ ਦੇਸ਼ ਮਸ਼ਹੂਰ ਹੁੰਦਾ ਸੀਗਾ ਤੁਹਾਡਾ ਮੈਂ ਬਹੁਤ ਫਿਰ ਸਾਰੇ ਕਾਂਗਰਸ ਪਾਰਟੀ ਵਰਕਰ ਦਾ ਧੰਨਵਾਦ ਕਰਦਾ ਕਿ ਬਹੁਤ ਸ਼ੋਰਟ ਨੋਟਿਸ ਤੇ ਆ ਕੇ ਉਹਨਾਂ ਨੇ ਆ ਕੇ ਇਸ ਜਿਹੜਾ ਅਰਥਿਕ ਇਸ ਜਿਹੜਾ ਮਤਲਬ ਇਸ ਜਿਹੜਾ ਉਹਨੂੰ ਪਛਾਣਨ ਦੇ ਸਾਲ ਹੈ ਕਾਜਲੀ ਵਾਈ ਇਹ ਇੱਕ ਚ ਹੈ